ਪਿੰਡ ਕਮਰੇ ਵਾਲਾ ਵਿਖੇ ਪਾਣੀ ਦੀ ਟੈਂਕੀ ਤੇ ਚੜੀ ਇੱਕ ਔਰਤ। ਉਸ ਔਰਤ ਨੇ ਕਿਹਾ ਕਿ ਉਹ ਚਾਹ ਦੀ ਦੁਕਾਨ ਚਲਾਉਂਦੀ ਹੈ ਤੇ ਵਿਧਵਾ ਹੈ। ਉਸ ਦੀ ਦੋ ਵਾਰ ਚੋਰੀ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਉਸ ਵੱਲੋਂ ਥਾਣਾ ਅਮੀਰ ਖਾਸ ਅਤੇ ਥਾਣਾ ਸਿਟੀ ਜਲਾਲਾਬਾਦ ਵਿਖੇ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸਨ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਉਹ ਅੱਜ ਪਾਣੀ ਦੀ ਟੈਂਕੀ ਤੇ ਚੜੀ ਹੈ। ਔਰਤ ਨੇ ਕਿਹਾ ਕਿ ਜਦੋਂ ਤੱਕ ਆਰੋਪੀ ਕਾਬੂ ਨਹੀਂ ਕੀਤੇ ਜਾਂਦੇ, ਉਦੋਂ ਤੱਕ ਉਹ ਟੈਂਕੀ ਤੇ ਚੜੀ ਰਹੇਗੀ। ਮੌਕੇ ਤੇ ਥਾਣਾ ਅਮੀਰ ਖਾਸ ਅਤੇ ਥਾਣਾ ਸਿਟੀ ਜਲਾਲਾਬਾਦ ਦੀ ਪੁਲਿਸ ਪਹੁੰਚੀ। ਏਐਸਆਈ ਅਮਰੀਕ ਸਿੰਘ ਨੇ ਦੱਸਿਆ ਕਿ ਇਸ ਔਰਤ ਦੇ ਵੱਲੋਂ ਥਾਣਾ ਅਮੀਰ ਖਾਸ ਅਤੇ ਥਾਣਾ ਸਿਟੀ ਜਲਾਲਾਬਾਦ ਵਿਖੇ ਚੋਰੀ ਦੇ ਸਬੰਧ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਮਸਲਾ ਕੋਈ ਲੇਡੀ ਚੜੀ ਹੋਈ ਟੈਂਕੀ ਉੱਪਰ, ਪਤਾ ਕਰਦੇ ਆ ਜੀ ਕੀ ਮੈਟਰ ਕੀ ਇਹਦਾ। ਦਰਖਾਸਤ ਵੀ ਪਹਿਲੋਂ ਥਾਣੇ ਸਿਟੀ ਵੀ ਕਹਿੰਦੀ ਦਿੱਤੀ ਆ, ਅਮੀਰ ਖਾਸ ਵੀ ਦਿੱਤੀ ਹੈ।
ਜੀ।
ਉਹਦੇ ਬਾਰੇ ਪਤਾ ਕਰਦੇ ਆ।
ਇਹ ਪਤਾ ਕਿੱਥੋਂ ਦੀ ਹੈ ਲੇਡੀ ਕੋਈ?
ਇਹ ਕਮਰੇ ਵਾਲੇ ਦੀ ਹੈ ਲੋਕਲ।
ਅੱਛਾ, ਕਮਰੇ ਵਾਲੇ ਦੇ ਲੋਕਲ। ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਹੋ?
ਬਸ ਕਰਦੇ ਆ ਪੜਤਾਲ, ਕੀ ਕਹਿੰਦੀ ਆ, ਕੀ ਬਣਦੀ ਕਾਰਵਾਈ ਬਣਦੀ ਕਰਦੇ ਆ ਜੀ।